ਬੋਜ ਗੋਲਡੀ ਕੁਸ਼ਨ ਨੰਬਰ 1576 ਸਰਦਾਰ ਭਜਨ ਸਿੰਘ ਲੋਕ ਨਿਰਮਾਣ ਮੰਤਰੀ ਮਾਨਯੋਗ ਸਪੀਕਰ ਸਾਹਿਬ ਇਸ ਸਵਾਲ ਦਾ ਜਵਾਬ ਹਾਂ ਦੇ ਵਿੱਚ ਹੈ ਜੀ ਫਿਰੋਜ਼ਪੁਰ ਫਾਜ਼ਿਲਕਾਰ ਰੋਡ ਜਿਹੜੀ ਬਕੋਤੋਂ ਉਤਾਰ ਤੋਂ ਫਾਜ਼ਿਲਕਾ ਫਰੀ ਸਪੋਰਟ ਰੋਡ ਸ਼ਹੀਦ 우ਦਮ ਸਿੰਘ ਮਾਰਗ ਬਾਈਪਾਸ ਬਣਾਉਣ ਦੀ ਪ੍ਰਸ਼ਾਸਕੀ ਪਰਵਾਨਗੀ ਜਿਹੜੀ ਅੱਜ ਸਕੱਤਰ ਪੰਜਾਬ ਮੰਡੀ ਬੋਰਡ ਦੁਆਰਾ ਮਿਤੀ 11 ਮਾਰਚ 2025 ਨੂੰ 13 ਕਰੋੜ 28 ਲੱਖ 70 ਹਜ਼ਾਰ ਰੁਪਏ ਦੀ ਵਿਭਾਗ ਨੂੰ ਜਾਰੀ ਕਰ ਦਿੱਤੀ ਗਈ ਹੈ ਜੀ ਇਹ ਛੜਕ ਫਿਰੋਜ਼ਪੁਰ ਫਾਜ਼ਿਲਕਾਰ ਰੋਡ ਆ ਨਯਾਬ ਨਾਲ ਨਾਲ ਬਣੇਗੀ ਕੁੱਲ ਲંબਾਈ ਇਹਦੀ 9 ਕਿਲੋਮੀਟਰ ਆ ਜੀ ਚੌੜਾਈ 18 ਫੁੱਟ ਆ ਇਹ ਛੜ ਕੇ ਜਲਾਲਾਬਾਦ ਸ਼ਹਿਰ ਲਈ ਬਾਈਪਾਸ ਦਾ ਕੰਮ ਕਰੇਗੀ ਅਤੇ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਤੋਂ ਰਾਹਤ ਖਾਣ ਲਈ ਮਦਦ ਕਰੇਗੀ ਜੀ ਠੀਕ ਹੈ ਜੀ ਗੋਲਦੀ ਜੀ ਸਪੀਕਰ ਸਾਹਿਬ ਇੱਕ ਕੁਐਸਚਨ ਹੈ ਜੀ ਜੀ ਇਸ ਮਾਰਗ ਦਾ ਨਾਮ ਸ਼ਿਦੂਦਮ ਸਿੰਘ ਮਾਰਗ ਦੇ ਨਾਮ ਤੇ ਰੱਖਿਆ ਗਿਆ ਹੈ ਉਹਦੇ ਲਈ ਧੰਨਵਾਦ ਔਰ ਇੱਕ ਹੋਰ ਰਿਕੁਐਸਟ ਹੈ ਜੇ ਉੱਥੇ ਇੱਕ ਚੌਕ ਬਣਾ ਕੇ ਉਹਨਾਂ ਦਾ ਇੱਕ ਵੱਡਾ ਸਟੈਚੂ ਲਾ ਦਿੱਤਾ ਜਾਵੇ ਤਾਂ ਆਂਜਣਚ ਲੋਕਾਂ ਨੂੰ ਪਤਾ ਵੀ ਲੱਗੂਗਾ ਔਰ ਸਭ ਤੋਂ ਵੱਧ ਧੰਨਵਾਦ ਹੈ ਮੁੱਖ ਮੰਤਰੀ ਪੰਜਾਬ ਦਾ ਆਈਟੀਓ ਸਾਹਿਬ ਦਾ ਅਵੀਸਰ ਔਰ ਆਮੀਰ ਸਰ ਨੇ ਬਹੁਤ ਮਿਹਨਤ ਕੀਤੀ ਇਸ ਬਾਈਪਾਸ ਲਈ ਸਾਰੀ ਟੀਮ ਦਾ ਧੰਨਵਾਦ ਇੱਕ ਰਿਕੁਐਸਟ ਹੈ ਜਿਨ੍ਹਾਂ ਨੂੰ ਕਹਦੇ ਸਟੈਚੂ ਲਈ ਵੀ ਕਰ ਦਿਓ ਜੀ ਬਤਰੀ ਜੀ ਗੋਲਡੀ ਜੀ ਨੇ ਧੰਨਵਾਦ ਕਰਤਾ ਕਰਦੇ ਆਨਜੋ ਸਪੀਕਰ ਸਾਹਿਬ ਜੀ ਬਹੁਤ ਮਿਹਨਤ ਕੀਤੀ ਐਮਐਲਏ ਸਾਹਿਬ ਨੇ ਇਹਨਾਂ ਦੀ ਡਿਮਾਂਡ ਸੀਗੀ ਕਿ ਇਸ ਮਾਰਗ ਦਾ ਨਾਮ ਸ਼ਹੀਦ ਉਦਮ ਸਿੰਘ ਮਾਰਗ ਰੱਖਿਆ ਜਾਵੇ ਜਿਹੜੀ ਡਿਮਾਂਡ ਮਨਜ਼ੂਰ ਕਰ ਲਈ ਗਈ ਆ ਜੀ ਬਾਕੀ ਅਸੀਂ ਅੱਜ ਜਿੰਨੇ ਵੀ ਬੈਠੇ ਆ ਸਾਰੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਕਰਕੇ ਇਸ ਮੁਕੱਦਸ ਹਾਊਸ ਦੇ ਵਿੱਚ ਬੈਠੇ ਆ ਜੀ ਜਿਹੜਾ ਇਹਨਾਂ ਨੇ ਸਟੈਚੂ ਲਾਉਣ ਦੀ ਗੱਲ ਕੀਤੀ ਆ ਇਹ ਜਗ੍ਹਾ ਦੀ ਪਛਾਣ ਕਰ ਲੈਣ ਜੀ ਅਸੀਂ ਸਟੈਚੂ ਲਗਵਾ ਦੇਣਗੇ ਜੀ ਥੈਂਕ ਯੂ ਥੈਂਕ ਯੂ ਠੀਕ ਹੈ ਜੀ ਗੋਲਡੀ ਜੀ